ਹਰ ਕੋਈ ਮਹਿਸੂਸ ਕਰਦਾ ਹੈ ਕਿ ਇਹ ਚੋਣ ਜਿਹੜੀ ਪਾਰਲੀਮੈਂਟ ਦੇ ਵਿੱਚ ਸਾਡੀ ਸਹੀ ਆਵਾਜ਼ ਉਠਾਉਣ ਵਾਲਾ ਸਾਡੇ ਮੁੱਦਿਆਂ ਨੂੰ ਸਹੀ ਰੂਪ ਵਿੱਚ بلند ਆਵਾਜ਼ ਵਿੱਚ ਚੁੱਕਣ ਵਾਲਾ ਉੱਥੇ ਕੋਈ ਜਾਣਾ ਚਾਹੀਦਾ ਹੈ ਔਰ ਤਜਰਬੇਕਾਰ ਜਾਣਾ ਚਾਹੀਦਾ ਹੈ ਹਾਂਜੀ ਉਹ ਮੇਰਾ ਖਿਆਲ ਹੈ ਕਿ ਕਿਸੇ ਨੂੰ ਭੁਲੇਖਾ ਨਹੀਂ ਗਿਆ ਮੇਰੀ ਕਾਰਗੁਜ਼ਾਰੀ ਬਾਰੇ ਮੇਰੇ ਸੁਭਾਅ ਬਾਰੇ ਹਾਂਜੀ ਮੈਂ ਕਿਸ ਤਰ੍ਹਾਂ ਦਾ ਕੰਮ ਕਰਦਾ ਹਾਂ ਔਰ ਇਸ ਤਰ੍ਹਾਂ ਵਿਚਰਦਾ ਹੈ ਕਿਸ ਤਰ੍ਹਾਂ ਲੋਕਾਂ ਨਾਲ ਸਾਝ ਰੱਖਦਾ ਹੈ ਤੇ ਕਿਸੇ ਨੂੰ ਉਹਲਾ ਨਹੀਂ ਇਸ ਕਰਕੇ ਮੈਂ ਤੇ ਬੋਟ ਹੀ ਇਸ ਆਧਾਰ ਤੇ ਮੰਗਦਾ ਕਿ ਭਾਈ ਜੇ ਮੇਰੀ ਕਰਤੂਤ ਚੰਗੀ ਜੇ ਮੇਰੀ ਕਾਰਗੁਜ਼ਾਰੀ ਚੰਗੀ ਜੇ ਮੈਂ ਕਦੀ ਕਿਸੇ ਆਪਣੇ ਸਟੈਂਡ ਤੋਂ ਸੱਜੇ ਖੱਬੇ ਕਿਹਾ ਹੈ ਜਾਂ ਮੈਂ ਜਿਹੜਾ ਜਿਸ ਸਟੈਂਡ ਤੇ ਮੈਂ ਸ਼ੁਰੂਆਤ ਕੀਤੀ ਜੇ ਅੱਜ ਵੀ ਉਹਦੇ 'ਚ ਕੋਈ ਕਸਰ ਹੈ ਤੇ ਪੰਥ ਦੀ ਗੱਲ ਹੋਵੇ ਤੇ ਪੰਜਾਬ ਦੀ ਗੱਲ ਹੋਵੇ ਤੇ ਕਿਸੇ ਵੀ ਵਰਗ ਦੀ ਗੱਲ ਹੋਵੇ ਹਾਂ ਇਹ ਗੱਲ ਮੈਂ ਜ਼ਰੂਰ ਕਹੂੰਗਾ ਇਹ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜੜੀ ਉਹ ਮਜ਼ਬੂਤ ਰਹਿਣੀ ਚਾਹੀਦੀ ਪੰਜਾਬ ਦੇ ਅੰਦਰ ਸ਼ਾਂਤੀ ਜ਼ਰੂਰ ਰਹਿਣੀ ਚਾਹੀਦੀ ਅਸੀਂ ਬੜੇ ਪਿੱਛੇ ਪੈ ਗਏ ਹਿਲੋ ਹੀ ਹੋਰ ਤਰ੍ਹਾਂ ਦਾ ਵਾਤਾਵਰਨ ਬੜਬੜ ਕੇ ਜੋ ਕਿਸੇ ਇੱਥੇ ਪੰਜਾਬ ਦਾ ਮਤਲਬ ਪਿੱਛੇ ਚਲਾ ਗਿਆ ਅਸੀਂ ਚਾਹੁੰਦੇ ਕਿ ਇੱਥੇ ਸ਼ਾਂਤੀ ਰਹੇ ਭਾਈਚਾਰਕ ਸਾਂਝ ਜਿਹੜੇ ਸਮੱਚੇ ਰੂਪ ਚ ਪੰਜਾਬੀ ਜਿਹੜੇ ਨੇ ਇੱਕ ਮੁੱਠੋ ਕੇ ਖੁਸ਼ੀ ਦੇ ਨਾਲ ਆਪਦੀਆਂ ਜ਼ਿੰਦਗੀਆਂ ਬਚਿਤ ਕਰਨ ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਤਰੱਕੀ ਕਰ ਸਕੇ ਤੇ ਤਰੱਕੀ ਤਾਦੀ ਕਰੂ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਊ ਇਹ ਇੱਥੇ ਸ਼ਾਂਤੀ ਹੋਵੇ ਬੜੋ ਜੀ ਹਲਕਾ ਗੁਰੂ ਸਾਹਿਬ ਇੱਕ ਸੰਸਥਾ ਹੈ ਔਰ ਤੁਸੀਂ ਆਪਣੀ ਗੌਣ-ਬਾਣ ਚੁੱਕ ਰਹੇ ਆ ਕੀ ਲੱਗਦਾ ਕਿ ਕਿਹੜੇ ਤੁਹਾਡੇ ਕੋਲ ਜਿਹੜੇ ਮੁੱਦੇ ਨੇ ਜਿਹੜੇ ਉਸ ਦੀ ਦੇਖੋ ਮੈਂ ਇੱਥੇ ਸਪੀਚ ਵੀ ਹੁੰਦਿਆਂ ਮੈਂ ਗੱਲ ਕੀਤੀ ਸੀ ਕਿ ਮੁੱਦਿਆਂ ਦੀ ਗੱਲ ਕਰੀਏ ਪੰਜਾਬ ਦੇ ਤੇ ਪੰਥ ਦੇ ਬਹੁਤ ਮੁੱਦੇ ਆ ਬੜੇ ਮਸਲੇ ਆ ਜੋ ਕਹਿੰਨ ਲੱਗਾ ਕਿ ਬਹੁਤ ਲੰਬੀ ਲਿਸਟ ਹੈ ਪਰ ਜੇ ਪੰਥ ਦਾ ਤੇ ਪੰਜਾਬ ਦਾ ਸਭ ਤੋਂ ਅਹਿਮ ਮੁੱਦਾ ਤੇ ਸਾਂਝਾ ਮੁੱਦਾ ਆ ਜਿਹੜਾ ਕਿ ਬਹੁਤ ਵੱਡਾ ਗੰਭੀਰ ਮਸਲਾ ਆ ਉਹ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਕਿਸੇ ਨੂੰ ਕਿਸੇ ਨੂੰ ਉਹਨਾਂ ਦਾ ਵਾਰਸ ਬੰਨਣਾ ਉਹਨਾਂ ਲਈ ਲੜਾਈ ਲੜਨੀ ਪਊ ਜਿਹੜੀ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ ਜਿਹੜਾ ਉਹਨਾਂ ਨਾਲ ਧੱਕਾ ਹੋ ਰਿਹਾ ਹੈ ਉਹਦੇ ਤੋਂ ਉਹਨਾਂ ਨੂੰ ਸੁਰੱਖਿਅਤ ਕਰਾਉਣਾ ਪਊ ਉਹਦੇ ਵਾਸਤੇ ਲੜਾਈ ਲੜਨੀ ਪਊ ਔਰ ਸਭ ਤੋਂ ਪਹਿਲਾ ਮੁੱਦਾ ਇਹ ਹੈ ਕਿ ਜਿਹੜੇ 30 34 33 ਸਾਲਾਂ ਤੋਂ ਜੇਲਾ ਚ ਬੈਠੇ ਨੇ ਜਿਹੜੇ 29 29 ਸਾਲ ਤੋਂ फांसी ਦੇ ਤਖਤੇ ਤੇ ਖੜੋਤੇ ਨੇ ਉਹਨਾਂ ਦਾ ਘਰ ਹੋਣਾ ਬਹੁਤ ਜ਼ਰੂਰੀ ਤੇ ਔਰ ਇਸ ਤੋਂ ਇਲਾਵਾ ਜਿੱਥੇ ਪੰਜਾਬ ਦੇ ਹੋਰ ਮਸਲੇ ਨੇ ਕਿ ਕਿਸਾਨੀ ਦੇ ਐ ਮਜ਼ਦੂਰਾਂ ਦੇ ਵਪਾਰੀਆਂ ਦੇ ਉਹ ਤਾਂ ਹੈਗੇ ਹੈਗੇ ਆ ਜਾਂ ਜਿਹੜੇ ਡਿਵੈਲਪਮੈਂਟ ਦੇ ਨਾਲ ਆ ਰਿਹਾ ਉਹ ਵੀ ਹੈਗੇ ਆ ਨਰੇਗਾ ਜਿਹੜੀ ਹੈ ਜਿਹੜਾ ਇੱਥੇ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ ਜਾਂ ਜਿਹੜੇ ਸੱਚੇ ਤੋਂ ਪੱਕੇ ਮਕਾਨਾਂ ਦੀ ਸਕੀਮ ਹੈ ਗਵਰਨਮੈਂਟ ਆਫ ਇੰਡੀਆ ਦੀ ਹਾਂਜੀ ਚਾਹ ਰਾਸ਼ਨ ਦੀ ਗੱਲ ਹੈ ਸਕੀਮ ਹੈ ਉਹ ਕਿਉਂਕਿ ਉਹਦਾ ਮੌਲੰਕਣ ਕਰਨਾ ਉਹਦੀ ਜਿਹੜੀ ਸਰਵੇਲੈਂਸ ਕਰਨੀ ਜਿਹੜੀ ਹੈ ਉਹ ਆਪਣੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਅਧਿਕਾਰ ਹੁੰਦਾ ਹੈ ਉੱਥੇ ਕਿਸੇ ਨੂੰ ਕਤਾਹੀ ਨਹੀਂ ਕਰਨ ਦੇਵਾਂਗੇ ਔਰ ਜਿਹੜੇ ਹੱਕਦਾਰ ਲੋਕ ਨੇ ਉਹਨਾਂ ਤੱਕ ਉਹਨਾਂ ਦਾ ਹੱਕ ਪਹੁੰਚੇ ਔਰ ਵੱਧ ਤੋਂ ਵੱਧ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਉਹ ਇੱਥੇ ਤੱਕ ਪਹੁੰਚੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਨਾ ਕੋਈ ਅਜਿਹਾ ਰਸਤਾ ਖੁੱਲਣਾ ਚਾਹੀਦਾ ਹੈ ਕਿ ਜਿੱਦੇ ਨਾਲ ਸਾਰੇ ਭਾਈਚਾਰੇ ਸਾਰੇ ਵਰਗ ਜਿਹੜੇ ਖੁਸ਼ਹਾਲ ਹੋ ਸਕਣ ਉਹ ਹੈਗਾ ਆ ਜਿਹੜਾ ਵਾਗਾ ਬਾਰਡਰ ਜਿੱਥੋਂ ਪਾਕਿਸਤਾਨ ਮੱਧ ਏਸ਼ੀਆ ਅਰਬ ਕੰਟਰੀਜ਼ afghanistan ਤੇ ਹੋਰ ਦੇਸ਼ਾਂ ਦੇ ਵਿੱਚ ਸਾਡੇ ਇੰਜੀਨੀਅਰ ਵਸਤਾਂ ਨੇ ਇਥੋਂ ਜਿਹੜੇ ਪੈਦਾ ਹੁੰਦੀਆਂ ਨੇ ਉਹ ਉੱਥੇ ਪਹੁੰਚ ਸਕਣ ਤਾਂ ਕਿ ਜਿਹੜਾ ਸਾਡੇ ਲੋਕਾਂ ਨੂੰ ਸਹੀ ਰੇਟ ਵਧੀਆ ਰੇਟ ਮਿਲ ਸਕਣ ਇਹ ਜਿਹੜਾ ਇੰਟੀਗ੍ਰੇਟਰ ਚੈੱਕ ਪੋਸਟ ਹੈ ਵਾਗਾ ਦੀ ਟਾਰੀ ਬਾਰਡਰ ਦੀ ਉਹਦੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂਆਤ ਹੋਵੇ ਬੜਾ ਵੱਡਾ ਧੋਖਾ ਹੈ ਪੰਜਾਬ ਦੇ ਨਾਲ ਕਿ ਸਾਰਾ ਕੁਝ ਹੀ ਚੱਕ ਕੇ ਜਿਹੜਾ ਵਪਾਰ ਦਾ ਰਸਤਾ ਸੀਗਾ ਉਹ ਗੁਜਰਾਤ ਲੈ ਕੇ ਹੈ ਔਰ ਜੇ ਲਾਹੌਰ ਵੀ ਕੋਈ ਚੀਜ਼ ਆਉਣੀ ਹੁੰਦੀ ਹੈ ਤੇ ਗੁਜਰਾਤ ਤੋਂ ਕਰਾਚੀ ਜਾਂਦੀ ਹੈ ਤੇ ਕਰਾਚੀ ਤੋਂ ਪਹੁੰਚੇ ਲਾਹੌਰ ਤੱਕ ਐਡਾ ਵੱਡਾ ਤੁਸੀਂ ਦੇਖੋਗੇ 5-7 ਕਿਲੋਮੀਟਰ ਤੇ ਅਟਾਰੀ ਬਾਰਡਰ ਤੋਂ ਲਾਹੌਰ ਹੋਵੇ ਹਾਂਜੀ ਤੇ ਕਿੰਨੇ ਸੈਂਕੜੇ ਹਜ਼ਾਰਾਂ ਕਿਲੋਮੀਟਰ ਚੱਲ ਕੇ ਜਿਹੜਾ ਬਾਇਆ ਸਮੁੰਦਰ ਜਿਹੜਾ ਹੈ ਉਹ ਈਜ ਪਹੁੰਚੇ ਤੇ ਆਪਣੇ ਆਪ ਜੀ ਇਹ ਇੱਕ ਤਰ੍ਹਾਂ ਦਾ ਜਿਹੜਾ ਆ ਉਹ ਤਕਾ ਤੇ ਬੇਇਨਸਾਫੀ ਜਿਹੜੀ ਆ ਉਹਦੇ ਚ ਨਜ਼ਰ ਆ। ਲੋਕਾਂ ਦਾ ਹੰਕਾਰ ਹੜੂ ਦਾ ਇੱਕ ਹੋੜ ਸਮੇਂ ਬਣੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਜੇਕਰ ਮੈਂ ਗੱਲ ਕਰਾਂ ਤਾਂ ਚੁਣੌਤੀ ਕਿਸ ਨੂੰ ਸਮਝੇ? ਬਿੱਸਾ ਸਿੰਘ ਬਲਟੋਆ ਚੁਣੌਤੀ। ਅਮਰਪਾਲ ਦੇ ਮੁੰਡੇ ਵਾਲੇ ਸਭ ਤੋਂ ਸੇ ਨੌਜਵਾਨ ਜਿਹੜੇ ਨੇ ਉਹ ਚਾਤ ਨਜ਼ਰ ਆ ਰਹੇ ਨੇ ਬਿੱਸਾ ਹੰਡੂਆ ਕਿਵੇਂ ਦੇਖੇ? ਮੈਂ ਪੰਥਕ ਨਹੀਂ। ਮੈਂ ਤਾਂ ਸਿੱਧਾ ਕਹਿੰਦਾ ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਅੱਮੋ ਸਾਹਮਣੇ ਆ ਜਾਓ। ਉਹਦਾ ਇੱਕ ਨੌਜਵਾਨ ਹੈ ਜਿਹੜਾ ਅਮਰਪਾਲ ਦੇ ਸਾਥੀਆਂ ਨੇ ਇੱਕ ਬੋਲ ਵੀ ਟਕੜਾ ਚੈਲੰਜ ਉਸ ਨੂੰ ਕੀਤਾ ਜਾਏ। ਹਾਂਜੀ। ਮੈਨੂੰ ਜਾਰੀ ਕਰਕੇ ਉਹਨੇ ਕਬੂਲਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਹੈ ਜਗਾ ਵੀ ਤੁਹਾਡੀ ਹੋਊਗੀ, ਮੀਡੀਆ ਵੀ ਤੁਹਾਡਾ ਆਊਗਾ। ਨਹੀਂ ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗਾ ਹੋਊਗੀ। ਉਹ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੇ। ਸਰਟੀਫਿਕੇਟ ਲੈ ਕੇ ਆ ਜੇ। ਮੇਰੀਆਂ ਨੂੰ ਆਰਐਸਐਸ ਆਜੇ ਤੇ ਮੇਰੀਆਂ ਨੂੰ ਕਾਂਗਰਸੀ ਆਜੇ। ਜਿਹੜਾ ਮਰਜ਼ੀ ਆਜੇ ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ। ਲੱਗਦਾ ਹੈ ਕਿ ਆਰਐਸਐਸ ਨਾਲ ਕਨੈਕਟਰ ਦਾ ਸਾਰਾ ਮੈਟਰ ਨਹੀਂ ਸਾਰੇ ਮੈਟਰ ਦੀ ਮੈਂ ਗੱਲ ਨਹੀਂ ਕਰਦਾ ਪਰ ਮੈਟਰ ਤੇ ਬੜਾ ਸਪਸ਼ਟ ਹੈ ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ ਤੇ ਪਰਿਵਾਰ ਕਹੀ ਜਾਂਦਾ ਸੀ ਇਲੈਕਸ਼ਨ ਲੜਨੀ ਦੀ ਅਖੀਰ ਟੱਕੀ ਜਾਂਦੇ ਹੈ ਪਰਿਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹਲਕੇ ਜਾ ਕੇ ਲਗਾਤਾਰ ਯਾਰ ਕਿਹੜੇ ਵੇਲੇ ਦੀ ਗੱਲਾਂ ਕਰਦੇ ਮੈਂ ਤਾਂ ਉਸ ਤੋਂ ਪਹਿਲੋਂ ਦੀ ਗੱਲ ਕਰਦਾ ਟਿਕਟ ਐਲਾਨ ਹੋਣ ਤੋਂ ਪਹਿਲਾਂ ਉਮੀਦਵਾਰ ਲਾ ਐਲਾਨ ਲਾਉਣ ਤੋਂ ਪਹਿਲਾਂ ਥੋੜਾ ਜੀ ਤੁਸੀਂ ਵੀ ਅਪਡੇਟ ਰਿਆ ਕਰੋ ਨਾ ਹਾਂ ਠੀਕ ਹੈ ਨਾ ਉਸ ਸਮੇ ਜਿਹੜਾ ਆ ਪਰਿਵਾਰ ਜਿਹੜੀ ਗੱਲਾਂ ਕਰਦਾ ਰਿਹਾ ਹੈ ਹਾਂਜੀ ਤੇ ਜੱਕ ਦਾ ਵੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾ ਵਾਲੇ ਪਾਸੇ ਆ ਜਾਂਦਾ ਹੈ ਉਹਦੀ ਉਮੀਦਵਾਰਤਾ ਲਾਂਦੇ ਦੇ ਆ ਉਹਦੇ ਪਿੱਛੇ ਦੱਸਦੇ ਨੇ ਕਿ ਕਿਹੜੀ ਮਜਬੂਰੀ ਬਣ ਗਈ ਕਿਹੜਾ ਪੰਥ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂ ਚਲਾ ਗਿਆ ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅਵਰਤਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਦੇ ਨਾਂ ਲੜਨ ਕੋਈ ਆਇਆ ਹੋਵੇ ਕਿਸੇ ਜਥੇਬੰਦੀ ਦੀ ਪ੍ਰਵਾਨਗੀ ਦਿਖਾ ਦੇਣ ਕਿਸੇ ਨੂੰ ਸੱਦਿਆ ਹੋਵੇ ਉਥੇ ਚਾਰਜੀ ਘਰ ਦੇ ਤੇ ਚਾਰਜੀ ਹੋਰ ਰਲ ਕੇ ਉਥੇ ਪੰਥਕ ਉਮੀਦਵਾਰ ਦੀ ਸਾਝਾ ਉਮੀਦਵਾਰ ਦੀ ਸੰਗਤ ਰਹਿ ਕਹਤਾ ਜੀ ਰਾਣ ਕਰਤਾ ਯਾਰ ਕਿਉਂ ਵਰਬਰ ਸ਼ਰਾਵੇ ਕਰਦੇ ਕਿਉਂ ਧੋਖਾ ਦਿੰਦੇ ਹਾਂਜੀ ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀ ਹੈ ਹਾਂਜੀ ਇਸ ਕਰਕੇ ਸੇ ਖੇਡਾਂ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਪਾ ਗੱਲ ਕਰਦਾ ਉਹ ਆ ਜੇ ਜਿਹੜਾ ਮਰਜ਼ੀ ਆ ਜੇ ਦੁਨੀਆ ਦੇ ਕਿਸੇ ਵੀ ਕੋਨੇ ਚੋਂ ਕਿਸੇ ਨੂੰ ਮਿਲਾਓ ਕੱਲਾ ਬਿਰਸਾ ਸਿੰਘ ਬਲਟੋਆ ਤੇ ਕੱਲਾ ਉਹ ਆ ਜੇ ਇੱਕ ਟੀਵੀ ਚੈਨਲ ਹੋਊ ਇੱਕ ਕਮਰਾ ਹੋਊ ਹਾਂਜੀ ਉੱਥੇ ਆਣ ਕੇ ਬਹਿਸ ਕਰ ਲੈਣਾ ਨਾਤਾਰਾ ਕਰ ਲੈਣਾ ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚਲ ਜੂ ਜੇ ਮੇਰੇ ਚ ਕੋਈ ਕਸਰ ਹੋਊ ਮੈਦਾਨ ਛੱਡ ਦੂੰ ਹਾਂਜੀ ਤੇ ਜੇ ਮੈਂ ਝੂਠਾ ਹਾਂ ਮੈਂ ਮੈਦਾਨ ਛੱਡ ਦੋ ਤਾਲੇ ਪਤਾ ਲੱਗ ਜੂ ਕੋਈ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ ਇਹ ਵੀ ਪਤਾ ਲੱਗ ਜੂਗਾ ਹਾਂਜੀ ਤੇ ਜੇ ਸਾਰਾ ਕੁਝ ਹੈ ਸਾਰਾ ਕੁਝ ਹੈ ਅਦਰ ਜਿਹੜੀ ਜਿੱਦ ਨਾਲ ਸਪਸ਼ਟ ਹੁੰਦਾ ਹੈ ਫਰ ਕਿਉਂ ਨਹੀਂ ਆਉਂਦੇ ਸਾਹਮਣੇ ਤੋਂ ਲੋਕਾਂ ਨੂੰ ਕਹਿੰਦੇ ਆ ਕਿ ਜਿਹੜਾ ਜਿਹੜਾ ਅ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜ਼ਰੂਰੀ ਜਿਹੜਾ ਕਾਨੂੰਨ ਹੈ ਕੋਈ ਹੈਗਾ ਕਾਨੂੰਨ ਕੋਈ ਸਿਸਟਮ ਕੋਈ ਨਿਜ਼ਮ ਕੋਈ ਪ੍ਰਵਿਧਨ ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਹੈ ਤੇ ਉਹਨੇ ਵੀ ਐਸੇ ਹੀ ਦੋਣ ਤੇ ਚੋਣ ਤੇ ਚੋਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ ਤੂੰ ਫਾਂਸੀ ਦੀ ਸਜ਼ਾ ਥੜੀ ਹੋਈ ਆ। ਤੇ ਉਮਰ ਕੈ ਥੜੀ ਹੋਈ ਆ। ਮੈਂ ਸੱਚੇ ਪਾਤਸ਼ਾਹ ਮੈਂ ਮੱਜਬੀਰ ਗਾਣ ਨੂੰ ਇਹਨਾਂ ਕੋਈ ਪੁੱਠਾ ਨਾ ਲਵੇ। ਮੇਰਾ ਕਹਿਣ ਦਾ ਮਤਲਬ ਹੈ। ਹਾਂਜੀ ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਵਾਸਤੇ ਦੀ ਭੈਣ ਖੜੀ ਕੀਤੀ ਸੀ। ਉਹਦੇ ਸਾਰੇ ਹੀ ਹੋਰ ਪਾਸੇ ਚੱਲੇ ਸੀਗੇ। ਜਿਹੜੇ ਆਪਣੇ ਆਪ ਨੂੰ ਪੰਥਰ ਕਹਿੰਦੇ ਆ। ਉਹਦੀ ਭੈਣ ਦਾ ਜੋ ਨਰਾਦਰ ਕੀਤਾ ਉਹ ਉਹਦੀ ਭੈਣ ਦਾ ਨਰਾਦਰ ਨਹੀਂ ਜਿਹੜਾ 29 ਸਾਲਾਂ ਤੋਂ ਫਾਂਸੀ ਦੇ ਤੱਕ ਛੱਡੇ ਘੜਦਾ ਉਹ ਦਾ ਨਰਾਦਰ ਸੀ। ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ